ਤੁਹਾਡੇ ਪੂਰੇ ਲਾਣੇ ਦੀ ਕਮਾਈ ਹੋਣੀ ਇਹਦੇ 'ਚ, 1.5 ਲੱਖ ਦੀ ਹੈ। ਪੂਰਾ ਲਾਣਾ ਤੁਹਾਡਾ ਨਹੀਂ, ਮਤਲਬ ਕਿ ਪੂਰੇ ਲਾਣੇ ਦੀ ਕਮਾਈ ਹੋਣੀ ਹੈ।
ਕਿੰਨਾ ਕਿੰਨਾ weight ਹੈ?
1.5 ਲੱਖ ਦਾ ਹੈ, 1.25 ਲੱਖ ਦੀ ਹੈ, ਸਵਾ ਕਿਲੋ weight ਹੈ ਇਹਦਾ।
ਚਲੋ ਬਾਕੀ ਗੱਲਾਂ ਛੱਡੋ, ਪਹਿਲਾਂ ਵੈਲੀ ਦਿਓਰ ਦੇਖ ਲਓ। ਮੀਂਹ ਪੈਣ ਤੋਂ ਬਾਅਦ ਇਹੋ ਜਿਹੇ ਕੀੜੇ ਪਤੰਗੇ ਬਾਹਰ ਆ ਜਾਂਦੇ ਨੇ। ਅੱਜ ਆਪਣੀ ਘਰਵਾਲੀ ਨੂੰ ਭਾਬੀ ਬਣਾਈ ਫਿਰਦਾ। ਦਿਓਰ, ਨਾ ਨਾ, ਤਾਰਾਂ ਚੋਰ।
ਦੀ ਪੜਾਸ ਸਾਲੀ ਕੱਢਣੀ ਜ਼ਰੂਰ ਐ, ਦੁਨੀਆ ਮਚਾ ਕੇ ਆਪਾਂ ਛੱਡਣੀ ਜ਼ਰੂਰ ਐ। ਚੱਕਵੇਂ ਸਟੇਟਸ ਜੇ ਚਾੜਨੇ ਹੁੰਦੇ ਆ ਵੀਰੇ, ਪੰਜ ਸੱਤ ਬੰਦੇ ਆਪਾਂ ਸਾੜਨੇ ਹੁੰਦੇ ਆ, ਸਾਰੇ ਪੰਜ ਸੱਤ ਬੰਦੇ ਆਪਾਂ ਸਾੜਨੇ ਹੁੰਦੇ ਆ।
ਇਹ ਤਾਂ ਆਪ ਸੜੀ ਪਈ ਆ ਯਾਰ। ਉਹ ਖੱਟੇ ਦੰਦ। ਜਿੰਨੀ ਕੁ ਤੂੰ ਸੜੀ ਆ, ਤੇਰੇ ਤੋਂ ਜ਼ਿਆਦਾ ਕੋਈ ਨਹੀਂ ਸੜਿਆ। ਸਿੱਟੇ ਤਾਂ ਕੁੱਲ 60 ਰੁਪਈਏ, ਗੱਲ ਕਰੋੜਾਂ ਦੀ। ਲੱਕੀ ਬਾਈ, ਤੁਸੀਂ ਜਿੱਤ ਗਏ, ਅਸੀਂ ਹਾਰ ਗਏ। ਖੁੱਡਾਂ ਵਿੱਚ ਪਾਣੀ ਪੈਣ ਨਾਲ ਚੂਹਾ ਬਾਹਰ ਨਿਕਲ ਜਾਂਦਾ।
ਫੋਟੋ ਕੋਈ ਨਹੀਂ ਆ, ਜਾਣ ਲੱਗਿਆ ਕਰਾ ਲੈਣਾ। ਬੁਸਕੀ ਆ ਜਿੰਨਾ ਮਰਜੀ। ਇੱਧਰ ਵੀ ਚੋਬਰ ਆ।
ਜੈਜੀ ਬੀ ਨੂੰ ਪਿੱਛੇ ਕੱਢੂ ਉਸਤਾਦ। ਪਾਨ ਥੁੱਕ ਕੇ ਗੱਲ ਕਰ ਓਏ ਖੋਤੀ ਦੀ ਲਿੱਦ। ਸ਼ਿਕਾਰ ਖੇਡਦਾ ਉਸਤਾਦ।
ਮੇਰੀ ਕਿਸਮਤ ਮੇ ਤੇ ਮੌਤ ਜੇ ਆਈ, ਆਲਾ ਪਲ ਪਲ ਹੀ ਰੱਖਦੀ ਦੁਨੀਆ ਦੂਰੇ ਇਸ਼ਕ ਮੁਹੱਬਤ।
ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਏ। ਥੋੜ੍ਹੀ ਪਾਗਲ ਲੱਗਦੀ ਆ, ਗੌਰ ਨਾਲ ਦੇਖੋ। ਰੀਲ ਬਣਾਉਣ ਤੋਂ ਪਹਿਲਾਂ ਇੱਕ ਘੰਟਾ ਸੋਚਿਆ ਕਰ ਤੂੰ।
ਅੱਖਾਂ ਥੱਲੇ ਕਰ, ਅੱਖਾਂ ਥੱਲੇ। ਭੈਣ ਦੀ ਪਤੀਲੀ ਜਾਵੇ ਜਾ, ਨਹੀਂ ਤੇ ਬੁਰਚ ਬਾਂਹ ਦੇ ਦਿਆਂਗੇ ਖੜੀ ਕਰਕੇ।
ਉਹ ਭੱਜੋ ਭੈਣ ਦੀ ਪਤੀਲੀ। ਬਾਈ ਭਲਾ ਸਲਾਹ ਨਹੀਂ ਹੋ ਸਕਦੀ? ਉਹ ਚੱਲ ਓ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਵਾਪਸ ਕਰ ਦੇ ਵੀਰ ਭੈਣ ਦੀ ਪਤੀਲੀ।
ਸਸਤੇ ਹੀ ਹੋਣੇ ਆ ਜਿਹੜੇ ਤੇਰੇ ਮਗਰ ਲੱਗ ਜਾਂਦੇ ਨੇ। ਆ ਅੱਧਾ ਘੰਟਾ ਜੁੱਤੀ ਲਾਹੁਣ ਤੇ ਹੀ ਲੱਗ ਗਿਆ। ਆ ਫੜੋ ਭਰਾਵਾ, ਕਿਹਦੀ ਮੱਝ ਖੁੱਲ੍ਹ ਗਈ? ਚੌਥੇ ਦੀ ਤਿਆਰੀ ਕਦੋਂ ਆ ਮੈਡਮ ਜੀ?
ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ। ਲਾ ਕੇ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਜੀ ਖਾਨ ਮੋਨਮ ਬਾਜਵਾ। ਪਹਿਲਾਂ ਘੜੀ ਦੀ ਮਸ਼ਹੂਰੀ, ਹੁਣ ਵਾਲਾਂ ਦੀ। ਸਾਲਾ ਭੁਲੇਖਾ ਹੀ ਪੈ ਗਿਆ ਪਹਿਲੀ ਵਾਰ ਤਾਂ। ਜੀ ਖਾਨ ਤੇ ਸਹੀ ਆ, ਪਰ ਸੋਨਮ ਬਾਜਵਾ ਵਾਲਾ ਧੱਕਾ ਹੀ ਆ ਬਾਈ।
ਓਏ ਇਹਦੇ ਸਰੀਰ ਤੇ ਨਾ ਜਾਓ, ਇਹਦਾ ਦਿਮਾਗ ਬਹੁਤ ਤੇਜ਼ ਆ।
ਘੁੰਮਣ ਲੈ ਕੇ ਜਾ ਬਾਈ ਪਹਾੜਾਂ ਤੇ, ਉੱਥੇ ਕਿਸੇ ਦਰਖਤ ਨਾਲ ਬੰਨ੍ਹ ਆਈਂ। ਲੈ ਜਾ ਬਾਈ ਇਹਨੂੰ ਘੁੰਮਣ ਪਹਾੜਾਂ ਦੇ ਉੱਪਰੋਂ ਧੱਕਾ ਦੇ ਦੇਈਂ।